23-24 ਮਾਡਲ ਟਾਇਰ ਹੋਣਗੇ, ਨੀਵਾਂ ਮਾਡਲ ਟਾਇਰ ਨਹੀਂ ਹੋਣਾ ਆਪਣੇ ਕੋਲ।
ਅੱਛਾ, ਨੀਵਾਂ ਮਾਡਲ ਟਾਇਰ ਨਹੀਂ ਵਰਤਦੇ।
ਹਾਂਜੀ ਹਾਂਜੀ
ਬਾਕੀ ਡਾਲਾ ਵੀ ਸੱਚ ਦੋ ਸਾਈਡ ਖੁੱਲਦਾ ਹੈ ਜੀ।
ਹਾਂਜੀ ਹਾਂਜੀ, ਕੋਈ ਇਹਦੇ 'ਚ ਜੋੜ ਨਹੀਂ ਜੀ, ਇੱਕੋ ਹੀ ਪੀਸ ਆ, ਨਾ ਕੋਈ ਟਿੱਕੀ ਹੈ ਵਿੱਚ ਇਹਦੇ।
ਹਾਂਜੀ। ਅੱਛਾ, ਦੇਖ ਕੱਲਾ ਜੀ ਮਗਰਾਡਾਂ ਦਾ ਕੱਟ ਹੈ, ਮਤਲਬ ਜਿਵੇਂ ਕਹਿ ਦਈਏ।
ਹਾਂ, ਮਰਗੈਡਾਂ ਦਾ ਕੱਟਾ ਜੀ ਇਕੱਲਾ।
ਦੇਖ ਧਰਮੇ, ਕੋਈ ਉਹ ਨਹੀਂ ਵੀ ਜਾਜੀ ਫਰਸ਼ ਹੈ ਇਹ ਵੀ, ਮਤਲਬ ਵਿਚਾਲੇ ਟਿੱਕੀ ਚ ਕੱਢੀ ਹੋਊ ਹਨਾ।
ਹਾਂ, ਜਾਜੀ ਫਰਸ਼ ਹੈ ਜੀ, ਨਾ ਕੋਈ ਟਿੱਕੀ ਨਹੀਂ ਕੱਢੀ, ਇੱਕੋ ਹੀ ਪੀਸ ਆ ਜੀ ਇਹ।
ਇੱਕੋ ਪੀਸ ਹੈ ਸਾਰਾ। ਇਹ
ਟਰਾਲੀ 6 12 ਜੀ।
2.25 ਉੱਚੀ ਹੈ।
ਹਾਂਜੀ, ਇਹਦਾ 17 ਕੁਆਂਟਲ weight ਆ ਜੀ ਟਰਾਲੀ ਦਾ, ਜਿਵੇਂ ਖੜੀ ਹੈ।
ਉਹ ਇਹਦੇ ਊਂ weight ਕਿੰਨਾ ਕੁ ਹੋਊਗਾ ਜੀ? 17 ਕੁਇੰਟਲ weight।
ਹਾਂ, ਇਹਤੇ ਬੁਸ਼ ਲੱਗੇ ਜੀ, ਇਹਨੂੰ ਗਰੀਸ ਆਉਂਦਾ ਬੁਸ਼ਾਂ ਨੂੰ। ਤੇ ਮੰਨ ਲਾ ਜਿਹੜਾ ਇਹ ਤੇ ਲੌਕ ਲੱਗਦਾ ਜੀ, ਇਹ 'ਚ ਗਰਾਰੀ ਲੱਗੀ ਹੋਈ ਹੈ, ਟਰੈਕਟਰ ਦੇ ਗੇਅਰ ਵਾਲਾ ਕੰਮ ਕਰਿਆ ਹੋਇਆ ਜੀ। ਇਹ ਸਿਸਟਮ ਤਾਂ ਹੋਇਆ, ਭੱਜੀ ਜਾਂਦੀ ਤੇ ਦਾਣੇ ਦੀ ਭਰੀ ਹੈ, ਲੌਕ ਖੁੱਲ ਜਾਂਦਾ, ਕੁੰਡੀ ਲੱਗੀ ਹੁੰਦੀ, ਕੁੰਡੀ ਖੁੱਲ ਜਾਂਦੀ।
ਹਾਂ, ਨਹੀਂ ਖੁੱਲਦੇ ਨਹੀਂ।
ਹੁਣ ਜੇ ਖੋਲਾਂਗੇ ਖੁੱਲੂ, ਨਹੀਂ ਤਾਂ ਖੁੱਲਦੀ ਨਹੀਂ ਜੀ। ਹਾਂਜੀ ਹਾਂਜੀ,
ਅੱਜ ਜਿਹੜੀ ਵਰਕਸ਼ਾਪ ਤੇ ਲੈ ਕੇ ਆਏ ਆ, 5 ਸਾਲ ਦੀ ਤੁਹਾਨੂੰ ਇੱਥੋਂ ਪੰਪ ਦੀ ਗਰੰਟੀ ਮਿਲਣੀ ਆ। ਤੇ ਜੇਕਰ ਗੱਲ ਕਰੀਏ ਹਿੱਸੇ ਦੀ, ਕਿਉਂਕਿ ਮੇਨ ਜਿਹੜੀ ਕੋਈ ਵੀ ਚੀਜ਼ ਹੈ ਨਾ, ਹਿੱਸੇ ਦੇ ਸਿਰ ਤੇ ਖੜੀ ਹੁੰਦੀ ਆ। ਬਾਈ ਉਰੀ ਇਹ ਜ਼ਿੰਮੇਵਾਰੀ ਲੈ ਲੈਂਦੇ ਆ ਵੀ ਬਾਈ ਜਿੰਨਾ ਚਿਰ ਤੁਸੀਂ ਟਰਾਲੀ ਰੱਖੋਗੇ, 20 ਸਾਲ ਰੱਖ ਲਓ, 30 ਸਾਲ ਰੱਖ ਲਓ ਹਨਾ, ਵੀ ਓਨੇ ਟਾਈਮ ਦੀ ਹਿੱਸੇ ਦੀ ਵੀ ਸਾਡੀ ਜ਼ਿੰਮੇਵਾਰੀ ਆ। ਹੁਣ ਬਾਹਲੇ ਸੱਜਣ ਇਹ ਸੋਚਣਗੇ ਵੀ ਇਹ ਵਰਕਸ਼ਾਪ ਕਿੱਥੇ ਪੈ ਜਾਂਦੀ ਹੈ। ਧਰਮੇ ਇਧਰਲੇ ਪਾਸੇ ਨਾ ਕੈਮਰਾ ਮਾਰਦੀ। ਅੱਜ ਮਿੱਤਰੋ JS agri works ਤੇ ਪਹੁੰਚੇ ਹੋਏ ਆ ਪਿੰਡ ਘੁੰਮਣ ਕਲਾਂ। ਹੁਣ ਬਾਹਲੇ ਸੱਜਣ ਸੋਚਣਗੇ ਵੀ ਘੁੰਮਣ ਕਲਾਂ ਪਿੰਡ ਕਿੱਥੇ ਪੈਂਦਾ। ਮਿੱਤਰੋ ਮੌੜਾਂ ਦੇ ਬਿਲਕੁਲ ਨਜ਼ਦੀਕ ਪੈ ਜਾਂਦਾ, ਮੌੜ ਮੰਡੀ ਦੇ, ਤੇ ਬਠਿੰਡੇ ਜ਼ਿਲ੍ਹੇ ਦਾ ਇਹ ਲਾਸਟ ਪਿੰਡ ਹੈ। ਇਸ ਤੋਂ ਬਾਅਦ ਜਿਹੜਾ ਮਾਨਸਾ ਡਿਸਟ੍ਰਿਕਟ ਸਟਾਰਟ ਹੋ ਜਾਂਦਾ। ਤੇ ਅੱਜ ਮਿਸਤਰੀ ਜੱਸਾ ਸਿੰਘ ਨੂੰ ਤੁਹਾਨੂੰ ਮਿਲਾਉਣੇ ਆ, ਆਪਾਂ ਫੁੱਲ ਜਾਣਕਾਰੀ ਲੈਣੇ ਆ ਵੀ ਕਿਹੜੇ ਕਿਹੜੇ ਸਾਈਜ਼ ਦੇ ਵਿੱਚ ਟਰਾਲੀਆਂ ਤਿਆਰ ਕਰਦੇ ਆ, ਕਿੰਨੇ ਕੁ ਸਮੇਂ ਦੇ ਵਿੱਚ ਟਰਾਲੀ ਮਿਲ ਜਾਂਦੀ ਹੈ, ਤੇ ਟਰਾਲੀ ਲੈਣ ਵਾਸਤੇ ਗਾਹਕ ਨੂੰ ਐਡਵਾਂਸ ਬੁਕਿੰਗ ਕਰਵਾਉਣੀ ਪੈਂਦੀ ਹੈ ਜਾਂ ਫਿਰ ਬਣੀਆਂ ਬਣਾਈਆਂ ਮਿਲ ਜਾਂਦੀਆਂ ਨੇ, ਕਿਸ ਤਰ੍ਹਾਂ ਦਾ ਮਟੀਰੀਅਲ ਲਾਉਂਦੇ ਆ ਹਨਾ, ਕਿੱਦਾਂ ਦਾ ਫਰਸ਼ ਹੋਊਗਾ ਤੇ ਕਿੱਦਾਂ ਦੇ ਰਿਮ ਹੋਣਗੇ, ਟਾਇਰ ਕਿੱਦਾਂ ਦੀ ਕੰਡੀਸ਼ਨ ਦੇ ਹੋਣਗੇ। ਫੁੱਲ ਜਾਣਕਾਰੀ ਮਿੱਤਰੋ ਆਪਾਂ ਮਿਸਤਰੀ ਜੱਸਾ ਸਿੰਘ ਤੋਂ ਲੈਣੇ ਆ। ਤੇ ਆਜੋ ਕਰਾ ਬਾਕੀ ਤੁਹਾਡੀ ਗੱਲਬਾਤ ਕਰਾਉਂਦੇ ਆ। ਤੁਹਾਡੇ ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਠੀਕ ਠਾਕ ਜੀ, ਵਧੀਆ, ਹੋ ਠੀਕ ਠਾਕ?
ਠੀਕ ਹੋ? ਮੈਂ ਨਾ ਤੁਹਾਡੇ ਬਹੁਤ ਚਰਚੇ ਸੁਣੇ ਸੀਗੇ, ਮੈਂ ਕਿਹਾ ਅੱਜ ਮੈਂ ਸੱਜਣਾ ਨੂੰ ਦੱਸਦਾ ਵੀ ਜਿਹੜੇ ਬਠਿੰਡੇ ਏਰੀਏ ਦੇ ਵਿੱਚੋਂ ਸਾਨੂੰ ਫੋਨ ਲਾਉਂਦੇ ਹੁੰਦੇ ਆ ਵੀ ਤੁਹਾਡੇ ਏਰੀਏ ਦੇ ਵਿੱਚ ਬੜਾ ਜ਼ਬਰਦਸਤ ਕੰਮ ਕਿਹੜੇ ਮਿਸਤਰੀ ਕਰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਪਹਿਲਾਂ ਤਾਂ ਆਪਾਂ ਸਾਰਿਆਂ ਨੂੰ ਇਹ ਦੱਸ ਦਈਏ, ਕਿਉਂਕਿ ਧਰਮੇ ਆਹ ਸਾਰੀਆਂ ਟਰਾਲੀਆਂ ਦਿਖਾ ਦਿਓ ਹਨਾ, ਇੱਥੋਂ ਇੱਕ ਗੱਲ ਜੱਜ ਹੁੰਦੀ ਹੈ ਵੀ ਤੁਹਾਡਾ ਕੋਈ ਕੰਮ ਨਵਾਂ ਤਾਂ ਨਹੀਂ ਆਪਾਂ ਕਹਿ ਸਕਦੇ, ਬਹੁਤ ਪੁਰਾਣਾ ਕੰਮ ਹੈ।
ਨਹੀਂ ਜੀ, ਬਹੁਤ ਪੁਰਾਣਾ ਕੰਮ ਆਪਣਾ।
ਕਿੰਨੇ ਸਾਲ ਤੋਂ ਬਈ ਆਪਾਂ ਇਹ ਕੰਮ ਕਰਦੇ ਆ?
ਹਾਂਜੀ, ਇਹ 2006 ਤੋਂ ਕਰਦੇ ਹਾਂ ਜੀ ਆਪਾਂ।
2006 ਤੋਂ ਲੈ ਕੇ।
ਹਾਂਜੀ ਹਾਂਜੀ,
ਦੂਸਰੀ ਗੱਲ ਮੈਨੂੰ ਇਹ ਪਤਾ ਲੱਗਿਆ, ਕਿਉਂਕਿ ਜਦੋਂ ਕਿਤੇ ਮੰਡੀ ਦੇ ਵਿੱਚ ਜਾ ਕੇ ਤੇ ਹੋਰ ਟਰਾਲੀਆਂ ਮਿਲ ਜਾਂਦੀਆਂ ਨੇ, ਅਗਲਾ ਕਹਿੰਦਾ ਬਈ 6 ਮਹੀਨਿਆਂ ਦੀ ਪੰਪ ਦੀ ਗਰੰਟੀ ਆ,
ਨਹੀਂ ਜੀ, ਆਪਣੀ 5 ਸਾਲ ਦੀ ਗਰੰਟੀ ਹੈ ਜੀ।
5 ਸਾਲ ਦੀ ਗਰੰਟੀ ਆ।
ਪੰਪ ਵੀ ਈਗਲ ਦਾ ਲਾਉਣਾ ਜੀ ਆਪਾਂ, 20 ਟਨ ਵਾਲਾ।
ਅੱਛਾ ਵੀ,
ਟਰਾਲੇ ਦੇ ਵੀ ਲਾ ਸਕਦੇ, ਟਰਾਲੀ ਤੇ ਤਾਂ ਲੱਗੇ ਹੁੰਦਾ ਜੀ ਇਹ।
ਅੱਛਾ ਮਤਲਬ ਉਹ ਪਿਆ ਜਿਹੜਾ ਉਹੀ ਹੁੰਦਾ।
ਹਾਂਜੀ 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 ਹਾਂਜੀ, ਉਹੀ ਪੰਪ ਜੀ।
ਆਪਾਂ ਪਹਿਲਾਂ ਪੰਪ ਦਿਖਾ ਦਈਏ ਨਾ, ਆਇਓ ਜੀ।
ਹਾਂਜੀ, ਦਿਖਾਓ ਜੀ।
ਇਹ 20 ਟਨ ਵਾਲਾ ਪੰਪ ਆ ਬਈ ਹੈ, 5 ਸਾਲ ਦੀ ਗਰੰਟੀ ਹੈ।
ਹਾਂਜੀ ਹਾਂਜੀ ਹਾਂਜੀ, ਜਿਹੜੀ ਇਹਨੂੰ ਪਾਈਪ ਲੱਗਣੀ ਹੈ ਜੀ, ਉਹ ਵੀ ਜਮਾਂ JBC ਵਾਲੀ ਓਰੀਜਨਲ ਪਾਈਪ ਲੱਗਣੀ ਹੈ, ਵੀ ਪਾਈਪ ਪਾੜ ਜੂਗੀ।
ਅੱਛਾ, ਉਹਦੀ ਵੀ ਜਾਣੀ ਕਿ ਫੁੱਲ ਨਿਸ਼ਾ ਫਿਰ 5 ਸਾਲ ਵਾਲਾ ਤਾਂ ਲਾਉਣੇ ਆਪਾਂ ਪੰਪ।
ਹਾਂਜੀ ਹਾਂਜੀ, ਫੁੱਲ ਗਰੰਟੀ ਹੈ ਜੀ ਸਾਰੇ ਕਾਸੇ ਜੀ। ਪੰਪ
ਤੇ ਜਿਹੜੀਆਂ ਬਈ ਇਹ ਟਰਾਲੀਆਂ ਨੇ ਸਾਰੀਆਂ ਕਿਹੜੇ ਕਿਹੜੇ ਸਾਈਜ਼ਾਂ ਦੇ ਵਿੱਚ ਤੁਸੀਂ ਤਿਆਰ ਕਰਦੇ ਹੋ?
ਇਹ 11 6 ਵੀ ਆ, 10 6 ਵੀ ਹੈ ਤੇ 12 6 ਵੀ ਹੈ ਜੀ, ਤੇ 14 7 ਵੀ ਹੈ।
12 ਸੇ ਵੀ ਆ। ਅੱਛਾ, ਇਹ ਸਾਰਾ ਪਿਆ ਮਟੀਰੀਅਲ ਧਰਮੇ, ਆਹ ਸਾਰਾ ਪਹਿਲਾਂ ਮਟੀਰੀਅਲ ਦਿਖਾ ਦੇ।
ਹਾਂਜੀ ਹਾਂਜੀ,
ਬਾਕੀ ਨਾ ਇੱਧਰ ਜਿਵੇਂ ਕਹਦੀ ਆ ਬਾਈ ਉਰੀ ਲੱਗੇ ਵੀ ਹੋਏ ਆ।
ਤੇ ਇੱਕ ਬਈ ਮੈਨੂੰ ਹੋਰ ਗੱਲ ਸਾਂਝੀ ਕਰਿਓ।
ਹਾਂਜੀ।
ਤੁਸੀਂ ਸਾਰੇ ਸਾਈਜ਼ਾਂ ਦੇ ਵਿੱਚ ਤਾਂ ਟਰਾਲੀਆਂ ਕਰ ਦਿੰਦੇ ਹੋ ਤਿਆਰ, ਹਨਾ?
ਹਾਂਜੀ ਹਾਂਜੀ।
ਮਟੀਰੀਅਲ ਕਿਹੜਾ ਲਾਉਣੇ ਹੋ ਟਰਾਲੀਆਂ ਤੇ?
ਜਿਹੜੀ ਮੰਨ ਲਾ ਚਾਦਰ ਹੈ ਜੀ, ਚਾਦਰ ਸਾਥੋਂ ਜਾਂ ਤਾਂ ਜਿਸਤੀ ਲੱਗੀ ਹੁੰਦੀ ਸਾਡੇ ਕੋਲੇ ਜੀ, ਜਾਂ ਟਾਟਾ ਦੀ ਲੱਗੀ ਹੋਊ ਤੇ ਜਾਂ ਮੰਨ ਲਾ ਜਹਾਜ਼ੀ ਫਰਸ਼ ਲੱਗਿਆ ਹੁੰਦਾ, ਸਮੁੰਦਰੀ ਜਹਾਜ਼ ਵਾਲੀ ਸ਼ਿਪ ਹੁੰਦੀ ਹੈ ਜੀ।
ਹਾਂਜੀ। ਹਾਂ, ਜਿਹਦੇ ਵਿੱਚ ਉਹ ਗੋਲ ਜਿਹੇ ਚੱਕਰ ਜਿਹੇ ਕੱਟੇ ਹੁੰਦੇ ਨੇ।
ਹਾਂ, ਉਹ ਵੀ ਲੱਗੇ ਹੁੰਦੇ, ਬਿਨਾਂ ਗੋਲ ਤੋਂ ਵੀ ਆ ਜਾਂਦਾ ਜੀ ਉਹ।
ਅੱਛਾ, ਉਦਾਂ ਵੀ ਆ ਜਾਂਦੀ ਹੈ।
ਹਾਂਜੀ ਹਾਂਜੀ। ਉਹ ਗੋਲ ਥੋੜੀ ਸਸਤੀ ਹੁੰਦੀ ਹੈ, ਬਿਨਾਂ ਗੋਲ ਤੋਂ ਥੋੜੀ 2-3 ਰੁਪਏ ਮਹਿੰਗੀ ਹੁੰਦੀ ਹੈ।
ਓਕੇ, ਠੀਕ ਹੈ।
ਜ਼ਿਆਦਾਤਰ ਉਹੀ ਲਾਉਣਾ ਜੀ ਆਪਾਂ।
ਮਤਲਬ ਜਹਾਜੀ ਤਾਂ ਤੁਸੀਂ ਫਰਸ਼ ਲਾਉਣੇ ਹੋ, ਫਿਰ ਸਾਈਡਾਂ ਜੀ ਮਤਲਬ
ਹਾਂਜੀ ਹਾਂਜੀ। ਸਾਈਡਾਂ ਜਿਸਤੀ ਵੀ ਲਾਉਂਦੇ, ਜਿਵੇਂ ਆਹ ਸਾਹਮਣੇ ਲੱਗੀਆਂ ਜੀ, ਆਹ ਕਾਲੀਆਂ ਲੱਗੀਆਂ, ਕਾਲੀਆਂ ਵੀ ਲਾ ਦਿੰਦੇ ਜੀ।
ਜਿਵੇਂ, ਅੱਛਾ, ਇਹ ਤਾਂ ਆ ਗਈ ਕਾਲੀ ਚਾਦਰ ਦਾ, ਹਨਾ?
ਹਾਂਜੀ ਹਾਂਜੀ। ਇਹ ਆਹ 12 6 ਟਰਾਲੀ ਹੈ ਜੀ।
ਅੱਛਾ, ਇਹ ਤਾਂ ਹੈਗਾ 12 6 ਸਾਈਜ਼, ਇਹ ਤੁਸੀਂ ਲਾ ਰਹੇ ਹੋ ਜਿਸਤੀ।
ਹਾਂਜੀ ਹਾਂਜੀ। ਇਹ ਜਿਸਤੀ ਹੈ ਜੀ, ਥੱਲੇ ਤੇ ਜਾਜੀ ਲੱਗੀ ਹੈ ਜੀ।
ਫਿਰ ਇੱਕ, ਅੱਛਾ, ਹੇਠਾਂ ਜਾਜੀ ਫਰਸ਼ ਆ।
ਹਾਂਜੀ ਹਾਂਜੀ।
ਓਕੇ, ਹੁੱਕ ਤੁਸੀਂ ਸਿੱਧੀ ਦੇ ਵਿੱਚ ਬਣਾ ਦਿੰਦੇ ਹੋ ਜਾਂ ਫਿਰ ਜਿਵੇਂ ਅਗਲਾ ਗਾਹਕ ਕਹੇ ਬਈ?
ਜਿਵੇਂ ਗਾਹਕ ਕਹੇ। ਵੈਸੇ ਤਾਂ ਜੀ ਇਹੀ ਕਾਮਯਾਬ ਹੁਣ ਜਿਵੇਂ ਮੱਛੀ ਚੱਲਦੀ ਹੈ, ਇਹਦੇ ਨਾਲ ਟੇਪਰ ਹੋ ਗਈ ਜੀ, ਇੱਥੇ ਟਾਇਰ ਨਹੀਂ ਲੱਗਦਾ, ਮੇਨ ਗੱਲ ਤਾਂ ਗੁੱਡੀ ਨਹੀਂ ਅੜਦੀ ਇੱਥੇ।
ਹਾਂ, ਮੱਛੀ ਹੁੱਕ ਚੱਲਦੀ ਆ ਇੱਥੇ।
ਹਾਂ, ਹਾਂਜੀ ਹਾਂਜੀ।
ਹਾਂ, ਇਹ ਵੀ ਗੱਲ ਧਿਆਨ ਚ ਰੱਖਣ ਵਾਲੀ ਹੈ, ਹਨਾ? ਨਹੀਂ ਟਰੈਕਟਰਾਂ ਦੀ ਗੁੱਡੀਆਂ ਅਸਲ ਮਹਿੰਗੇ ਭਾਅ ਦੇ ਟਾਇਰ ਟੁੱਟ ਜਾਂਦੇ ਆ।
ਗੁੱਡੀ ਅੜ ਕੇ ਮਹਿੰਗੇ ਗੁੱਡੀ ਟੁੱਟ ਜਾਂਦੀ ਹੈ ਜੀ, ਇਹਦੇ ਨਾਲ ਗੁੱਡੀ ਨਹੀਂ ਟੁੱਟਦੀ। ਇੱਕ ਇਹਦੀ ਗਾਟੇ ਦੀ ਲੰਬਾਈ 3.75 ਫੁੱਟ ਹੈ ਜੀ।
ਅੱਛਾ, 3.75 ਫੁੱਟ ਲੰਬਾਈ ਕਰਤੀ।
ਹਾਂਜੀ ਹਾਂਜੀ।
ਓਕੇ। ਤੇ ਵੀਰੇ ਉਦਾਂ ਜੇ ਗੱਲ ਕਰੀਏ, ਇਹ ਹੁਣ ਚੱਲ ਇੱਕ ਹੋਰ ਸਵਾਲ ਉੱਠਦਾ ਜਿਸਤੀ ਚਾਦਰ ਤੋਂ ਵੀ ਇਹਦੇ ਉੱਪਰ ਜਿਵੇਂ ਕਲਰ ਪੇਂਟ ਦੀ ਸਮੱਸਿਆ ਨਹੀਂ ਆਉਂਦੀ ਹੋਣੀ?
ਹਾਂਜੀ ਹਾਂਜੀ। ਨਹੀਂ ਜੀ, ਹੁਣ ਤਾਂ ਪ੍ਰਾਇਮਰੀ ਉਸ ਹਿਸਾਬ ਨਾਲ ਹੁੰਦੇ ਆ ਨਾ, ਪ੍ਰਾਇਮਰੀ ਰੰਗ ਉਸ ਹਿਸਾਬ ਨਾਲ ਆ ਗਏ ਜੀ, ਜਿਸਤੀ ਵਾਲੇ ਰੰਗ ਆ ਗਏ।
ਅੱਛਾ। ਹੂੰ।
ਜਿਸਤੀ ਵਾਲੇ ਕਹਿ ਕੇ ਰੰਗ ਮਰਵਾ ਦਿਓ ਜੀ, ਬਹੁਤ ਯਾਨੀ ਕਿ ਪਹਿਲਾਂ ਨਾਲੋਂ ਫਰਕ ਹੈ।
ਅੱਛਾ।
ਜੇ ਪਹਿਲਾਂ 10 ਸਾਲ ਰੰਗ ਰਹਿੰਦੇ, ਹੁਣ 15 ਸਾਲ ਰਹੂਗਾ। ਵੈਸੇ ਉਮਰ ਤਾਂ ਬਹੁਤ ਲੰਮੀ ਹੈ ਜੀ, ਜਿਹੇ ਜਿਹਾ 2 ਸਾਲ ਰੰਗ ਘੱਟ ਲਹੂ ਨਾ, ਉਮਰ ਬਹੁਤ ਲੰਮੀ ਹੈ ਚਾਦਰ ਦੀ।
ਹਾਂ। ਹਾਂਜੀ, ਇਹ ਤਾਂ ਗੱਲ ਹੈ। ਫਿਰ ਇਹਨੂੰ ਨਾ ਤਾਂ ਜੰਗਾਲ ਪੈਣੀ ਆ, ਹਨਾ?
ਹਾਂਜੀ ਹਾਂਜੀ। ਇਹ ਤਾਂ ਬਿਨਾਂ ਕਲਰ ਤੋਂ ਵੀ ਰੱਖ ਸਕਦੇ ਆਪਾਂ ਜੀ।
ਤੇ ਬਿਨਾਂ ਕਲਰ ਤੋਂ ਵੀ।
ਹਾਂਜੀ ਹਾਂਜੀ।
ਓਕੇ।
ਕੱਲੀਆਂ ਐਂਗਲਾਂ ਤੇ ਪ੍ਰਾਈਮਰ ਲਵਾ ਕੇ
ਬਾਕੀ ਸਿੰਗਲ ਟਾਇਰਾਂ 'ਚ, ਡਬਲ ਟਾਇਰਾਂ 'ਚ ਤੁਸੀਂ?
ਜਦੋਂ, ਹਾਂ, ਡਬਲ ਡੇਰੀ ਕਰਾਉਣੀ ਹੋ ਸਕਦੀ ਜਦੋਂ ਮਰਜ਼ੀ।
ਓਕੇ ਬਾਈ, ਤੁਸੀਂ ਮੈਨੂੰ ਇੱਕ ਪਤਾ ਲੱਗਿਆ ਸੀ ਵੀ ਤੁਸੀਂ ਹਿੱਸੇ ਦੀ ਜਿਹੜੀ ਉਮਰ ਭਰ ਦੀ ਗਰੰਟੀ ਲੈ ਲੈਂਦੇ ਹੋ।
ਹਾਂ, ਨਹੀਂ ਜੀ, ਜਿੰਨਾ ਚਿਰ ਟਰਾਲੀ ਰੱਖੂਗਾ ਬੰਦਾ।
ਅੱਛਾ, ਜਿੰਨਾ ਚਿਰ ਅਗਲਾ ਰੱਖੂ, ਜਿਹੜਾ ਤੁਹਾਡਾ ਗਾਹਕ ਤੁਹਾਡੇ ਤੋਂ ਲੈ ਕੇ ਗਿਆ।
ਹਾਂ, ਹਾਂਜੀ ਹਾਂਜੀ। ਹਾਂ, ਜੇ 20 ਸਾਲ ਰੱਖ ਲਏ, 15 ਰੱਖ ਲਏ, 10 ਸਾਲ ਰੱਖ ਲਏ, ਹਿੱਸਾ ਸਾਡਾ ਚੱਲੂਗਾ ਜੀ, ਗਾਹਕ ਦਾ ਕੋਈ ਹਿੱਸਾ ਨਹੀਂ ਉਹ।
ਹਾਂਜੀ। ਅੱਛਾ, ਇਹ ਫਿਰ ਹਿੱਸਾ ਤੁਸੀਂ ਵਰਤਦੇ ਕਿਹੜਾ ਮਤਲਬ?
ਹਾਂਜੀ ਹਾਂਜੀ। ਹਿੱਸਾ ਹੀ ਹੱਬ ਟਾਟਾ ਦੀ ਵਰਤਦੇ ਆ ਜੀ, ਆਹ ਦਿਖਾ ਦਿਓ ਇੱਕ ਵਾਰ।
ਅੱਛਾ। ਹੂੰ। ਸਰ ਮੈਂ ਆਹ ਦਿਖਾ, ਟਾਟਾ ਦੀ ਹੱਬ ਲੱਗੀ ਹੋਈ ਆ
ਤੇ ਕਿਉਂਕਿ ਇਹਦੀ ਲੰਮੀ ਇੰਨੀ ਗਰੰਟੀ ਤਾਂ ਜੀ, ਅਸੀਂ ਆਪ ਤਿਆਰ ਕਰਦੇ ਹਾਂ, ਸਾਨੂੰ ਪਤਾ ਇਹ 'ਚ ਕਿਹੋ ਜਿਹਾ ਬੈਰਿੰਗ ਹੈ, ਕਿਹੋ ਜਿਹੀ ਸ਼ੀਟ ਬਣ ਗਈ, ਕਿਹੋ ਜਿਹੀ ਚੂੜੀ ਪੈ ਗਈ ਇਹ 'ਚ।
ਜੀ। ਓਕੇ, ਮਤਲਬ ਇਹ ਤੁਸੀਂ ਇਕੱਲੀ ਹੱਬ ਟਾਟਾ ਦੀ ਵਰਤਦੇ ਹੋ, ਬਾਕੀ ਤੁਸੀਂ ਸਾਰਾ ਆਪ ਤਿਆਰ ਕਰਦੇ ਹੋ।
ਹਾਂ ਹਾਂ, ਬਾਕੀ ਸਾਰਾ ਕੁਛ ਆਪ ਲਿਆਉਣੇ ਆ ਜੀ, ਆਪ ਤਿਆਰ ਕਰਦੇ ਆ ਖੁਦ ਹੱਥੀਂ।
ਹੂੰ।
ਆਹ ਬਣੀ ਬਣਾਈ ਹੱਬ ਆਉਂਦੀ ਹੈ ਜੀ ਟਾਟਾ ਦੀ, ਜਿਹੜੀ ਘੋੜੇ ਦੀ ਹੱਬ ਹੈ, ਇਹ ਘੋੜੇ ਦੀ ਹੱਬ ਹੈ ਜੀ ਇਹ।
ਠੀਕ। ਓਕੇ ਓਕੇ। ਤੇ ਬਾਕੀ ਵੀਰੇ ਗੱਲ ਆ ਜਾਂਦੀ ਹੈ ਰਿਮਾਂ ਦੀ ਜਾਂ ਟਾਇਰਾਂ ਦੀ।
ਰਿਮ ਵੀ ਖੁਦ ਆਪ ਤਿਆਰ ਕਰਦੇ ਆ, ਕੜੇ ਵਾਲਾ ਰਿਮ ਆ ਜੀ, ਅੰਦਰਲੇ ਪਾਸੇ ਕੜਾ ਇਹਦੇ।
ਅੱਛਾ, ਕੜੇ ਵਾਲਾ ਰਿਮ ਹੈ, ਅੰਦਰਲੇ ਪਾਸੇ ਕੜਾ।
ਹਾਂਜੀ, ਬਾਹਰ ਕਰਨਾ ਬਾਹਰ ਕਰ ਲਓ, ਵੈਸੇ ਹੀ ਉਹ ਸੇਫਟੀ ਹੈ ਜੀ, ਅੰਦਰ ਹੋ ਜੇ ਕੜਾ।
ਹੂੰ। ਠੀਕ ਹੈ ਜੀ। ਤੇ ਬਾਕੀ ਵੀਰੇ ਫਿਰ ਟਾਇਰ ਟੂਰ ਵੀ ਤੁਹਾਡੇ ਕੋਲ ਵੀ ਮਿਲ ਜਾਂਦੇ ਆ?
ਟਾਇਰ ਸਾਰਾ ਕੁਝ ਹੋਊਗਾ ਜੀ, 23 24 ਮਾਡਲ ਟਾਇਰ ਹੋਣਗੇ, ਨੀਵਾਂ ਮਾਡਲ ਟਾਇਰ ਨਹੀਂ ਹੋਣਾ ਆਪਣੇ ਕੋਲ।
ਅੱਛਾ, ਨੀਵਾਂ ਮਾਡਲ ਟਾਇਰ ਨਹੀਂ ਵਰਤਦੇ।
ਹਾਂਜੀ ਹਾਂਜੀ।
ਫਿਰ ਇਹ ਵੀ ਗੱਲ ਸਹੀ ਆ, ਪੁਰਾਣੇ ਜਿਵੇਂ ਕਹਿੰਦੀ ਸੁੱਕ ਸੱਕ ਜਾਂਦੇ ਆ ਬਾਈ, ਹਨਾ?
ਹਾਂ, ਸੁੱਕਾ ਟਾਇਰ ਕੋਈ ਨਹੀਂ ਜੀ, ਜਾਣੀ ਕਿ 22 23 ਤੋਂ ਤਾਹਾਂ ਮਾਡਲ ਟਾਇਰ ਹੋਊਗਾ ਜੀ, ਨੀਵਾਂ ਮਾਡਲ ਕੋਈ ਟਾਇਰ ਨਹੀਂ ਹੋਣਾ।
ਹੂੰ। ਠੀਕ ਹੈ। ਤੇ ਬਈ ਇੱਕ ਮੈਨੂੰ ਹੋਰ ਗੱਲ ਦੱਸਿਓ, ਹੁਣ ਟਰਾਲੀਆਂ ਜਿਹੜੀਆਂ ਇਹ ਤਿਆਰ ਹੋਈਆਂ ਖੜੀਆਂ ਨੇ ਜਾਂ ਬਾਈ ਉਰੀ ਕਰ ਰਹੇ ਆ, ਬਈ ਤੁਹਾਨੂੰ ਮਤਲਬ ਬੁੱਕ ਕਰਵਾਉਣੀ ਪੈਂਦੀ ਹੈ ਜਾਂ ਉਦਾਂ ਵੀ ਮਿਲ ਜਾਂਦੀਆਂ ਨੇ ਤਿਆਰ ਕਰੀਆਂ?
ਹੂੰ। ਨਹੀਂ ਜੀ, ਉਦਾਂ ਹੀ ਮਿਲ ਜਾਂਦੀ ਹੈ। ਜਿਵੇਂ ਤਕਰੀਬਨ ਇਹਨਾਂ ਚੋਂ ਟਰਾਲੀਆਂ, ਜਿਵੇਂ ਆਹ ਰਤੀਏ ਜਾਣੀ ਹੈ ਤੇ ਆਹ ਮੱਤੀ ਜਾਣੀ ਹੈ, ਇਸ ਲੋ ਟਰਾਲੀਆਂ ਤਕਰੀਬਨ ਗਾਹਕਾਂ ਦੀਆਂ ਟਰਾਲੀਆਂ ਜੀ।
ਹਾਂਜੀ, ਗਾਹਕਾਂ ਦੀਆਂ ਨੇ।
ਹਾਂਜੀ ਹਾਂਜੀ।
Okay okay.
ਬਾਕੀ ਜੇ ਸਾਡੇ ਕੋਲ ਟਰਾਲੀਆਂ ਹਾਜ਼ਰ ਖੜੀਆਂ ਵੀ ਹੁੰਦੀਆਂ 40-50, ਜਦੋਂ ਮਰਜ਼ੀ ਗਾਹਕ ਫੋਨ ਕਰਕੇ ਆਵੇ ਜੀ।
ਅੱਛਾ, 40-50 ਟਰਾਲੀਆਂ ਤੁਹਾਡੇ ਲਈ ਰੈਡੀ ਹੁੰਦੀਆਂ ਨੇ।
ਹਾਜ਼ਰ ਖੜੀਆਂ, ਹਾਂਜੀ ਹਾਂਜੀ।
ਓਕੇ। ਲੈ ਮਿੱਤਰੋ, ਜਿਵੇਂ ਨਾ ਬਾਈ ਗੱਲ ਇਹ ਆ ਵੀ ਸੀਜ਼ਨ ਆ ਰਿਹਾ, ਐਸੀਆਂ ਪ੍ਰੋਬਲਮ ਆ ਜਾਂਦੀਆਂ ਨੇ ਸੀਜ਼ਨ ਦੇ ਵਿੱਚ, ਜਿਵੇਂ ਕਿ ਟਰਾਲੀ ਮੰਗੀ ਵੀ ਨਹੀਂ ਮਿਲਦੀ, ਬੀੜੀ ਤੇ ਵੀ ਨਹੀਂ ਮਿਲਦੀ।
ਨਹੀਂ ਮਿਲਦੀ, ਸਹੀ ਨਹੀਂ ਮਿਲਦੀ।
ਪਰ ਬਹੁਤ ਸੱਜਣ ਉਦੋਂ ਇਹ ਚੀਜ਼ ਫੀਲ ਕਰਦੇ ਆ ਵੀ ਯਾਰ ਕਿਉਂ ਨਾ ਆਪਾਂ ਟਰਾਲੀ ਫਿਰ ਆਪ ਹੀ ਦੀ ਬਣਵਾ ਲਾਂਗੇ, ਹਨਾ?
ਹਾਂਜੀ ਹਾਂਜੀ ਹਾਂਜੀ
ਵੀ ਹੁਣ ਜੇ ਕਿਸੇ ਨੂੰ ਮੌਕੇ ਤੇ ਲੋੜ ਆ ਤਾਂ ਵੀ ਲਿਆ ਸਕਦਾ।
ਹਾਂਜੀ। ਇੱਕ ਵਾਰ ਨਾ ਫਰਸ਼ ਲੱਗਿਆ ਜੀ ਇਹਦੇ, ਜਾਜੀ ਉਹ ਦਿਖਵਾ ਦਿਓ, ਦਿਖਾ ਦਿਓ।
ਹਾਂਜੀ। ਬਾਕੀ ਡਾਲਾ ਵੀ ਸੱਚ ਦੋ ਸਾਈਡ ਖੁੱਲਦਾ ਹੈ ਜੀ।
ਹਾਂਜੀ ਹਾਂਜੀ। ਕੋਈ ਇਹਦੇ 'ਚ ਜੋੜ ਨਹੀਂ ਜੀ, ਇੱਕੋ ਹੀ ਪੀਸ ਆ, ਨਾ ਕੋਈ ਟਿੱਕੀ ਹੈ ਵਿੱਚ ਇਹਦੇ।
ਹਾਂਜੀ। ਅੱਛਾ, ਦੇਖ ਕੱਲਾ ਜੀ ਮਗਰਾਡਾਂ ਦਾ ਕੱਟ ਹੈ, ਮਤਲਬ ਜਿਵੇਂ ਕਹਿ ਦਈਏ।
ਹਾਂ, ਮਰਗੈਟਾਂ ਦਾ ਕੱਟਾ ਜੀ ਇਕੱਲਾ।
ਦੇਖ ਧਰਮੇ, ਕੋਈ ਉਹ ਨਹੀਂ ਵੀ ਜਾਜੀ ਫਰਸ਼ ਹੈ ਇਹ ਵੀ, ਮਤਲਬ ਵਿਚਾਲੇ ਟਿੱਕੀ ਚ ਕੱਢੀ ਹੋਊ, ਹਨਾ?
ਹਾਂ, ਜਾਜੀ ਫਰਸ਼ ਹੈ ਜੀ, ਨਾ ਕੋਈ ਟਿੱਕੀ ਨਹੀਂ ਕੱਢੀ, ਇੱਕੋ ਹੀ ਪੀਸ ਆ ਜੀ।
ਇੱਕੋ ਪੀਸ ਹੈ ਸਾਰਾ ਇਹ।
ਇਹ ਟਰਾਲੀ 6 12 ਜੀ,
ਅੱਛਾ, 12 ਫੁੱਟ ਲੰਬਾਈ ਆ ਤੇ 6 ਫੁੱਟ ਹੈਗੀ ਚੌੜਾਈ, 2.25 ਉੱਚੀ ਹੈ।
6 ਫੁੱਟ ਚੌੜੀ ਹੈ, 2.25 ਉੱਚੀ ਹੈ ਜੀ। ਹਾਂਜੀ।
ਉਹ ਇਹਦੇ ਊਂ weight ਕਿੰਨਾ ਕੁ ਹੋਊਗਾ ਜੀ?
ਇਹਦਾ 17 ਕੁਆਂਟਲ weight ਹੈ ਜੀ ਟਰਾਲੀ ਦਾ, ਜਿਵੇਂ ਖੜੀ ਹੈ।
17 ਕੁਇੰਟਲ weight।
ਹਾਂ, ਇਹਦੇ ਜਾਲੀ ਲੱਗਣੀ ਹੈ ਜੀ ਹਜੇ।
ਓਕੇ, ਬੈੱਡ ਇਹਦਾ ਹੋਊਗਾ 3 ਫੁੱਟ ਤਿਆਰ?
ਹਾਂ, ਬੈੱਡ 3 ਫੁੱਟ ਤਿਆਰ ਹੈ ਜੀ, 2.25 ਉੱਪਰ ਟਰਾਲੀ ਤਿਆਰ ਹੈ ਜੀ।
3 ਫੁੱਟ ਤਿਆਰ। ਓਕੇ, ਇਹਦਾ ਕੋਈ ਆਪਾਂ ਰੇਟ ਰੂਟ ਦੱਸ ਸਕਦੇ ਆ?
ਹਾਂਜੀ ਹਾਂਜੀ। ਇਹ ਟਰਾਲੀ ਵੇਚੀ ਹੋਈ 1,65,000 ਦੀ ਟਰਾਲੀ ਆਪਾਂ ਵੇਚੀ ਹੋਈ ਹੈ ਜੀ।
1,65,000 ਦੀ ਟਰਾਲੀ।
ਹਾਂ, ਇਹ ਤੇ ਬੁਸ਼ ਲੱਗੇ ਜੀ, ਇਹਨੂੰ ਗਰੀਸ ਆਉਂਦਾ ਬੁਸ਼ਾਂ ਨੂੰ। ਤੇ ਮੰਨ ਲਾ ਜਿਹੜਾ ਇਹ ਤੇ ਲੌਕ ਲੱਗਦਾ ਜੀ, ਇਹ 'ਚ ਗਰਾਰੀ ਲੱਗੀ ਹੋਈ ਹੈ, ਟਰੈਕਟਰ ਦੇ ਗੇਅਰ ਵਾਲਾ ਕੰਮ ਕਰਿਆ ਹੋਇਆ ਜੀ।
ਅੱਛਾ, ਇਹਦੇ ਵਿੱਚ ਗਰਾਰੀ ਹੈ।
ਹਾਂ, ਇਹ 'ਚ ਗਰਾਰੀ ਹੈ ਜੀ।
ਦੇਖੋ ਧਰਮੇ, ਤੂੰ ਇਹ ਦੇਖ ਯਾਰ ਖੋਜ, ਜਿਵੇਂ ਕਹਿੰਦੀ ਇੱਕ ਕਾਢ ਦੀ ਮਾਂ।
ਹਾਂਜੀ ਹਾਂਜੀ, ਸਹੀ ਗੱਲ।
ਬਾਕੀ ਬਾਈ ਉਹਨਾਂ ਦਾ ਦਿਮਾਗ ਦੇਖ, ਨਾਲੇ ਤਾਂ ਮਤਲਬ ਜਿਵੇਂ ਬਈ ਸਰੀਰ ਹਲਕੇ ਹੁੰਦੇ ਜਾਂਦੇ ਆ।
ਹਾਂਜੀ ਹਾਂਜੀ
ਅੱਗੇ ਤਾਂ ਚਲੋ ਬਜ਼ੁਰਗ ਆਪਣੇ ਤਕੜੇ ਸੀ ਵੀ ਇਕੱਲਾ ਬੰਦਾ ਤਾਂ ਡਾਲਾ ਲਾਈ ਨਹੀਂ ਸਕਦਾ ਸੀ, ਡਾਲਾ ਵੀ ਬੰਦਾ ਚਾਹੇ ਹਲਕਾ ਬਈ ਚਾਹੇ ਭਾਰਾ, ਸੌਖੇ ਤਰੀਕੇ ਨਾਲ ਲਾ ਦੂ ਨਾ।
ਹਾਂਜੀ ਹਾਂਜੀ। ਇੱਕ ਨਾ ਬਈ ਕੋਈ ਇਹ ਸਿਸਟਮ ਤਾਂ ਹੋਇਆ, ਭੱਜੀ ਜਾਂਦੀ ਤੇ ਦਾਣੇ ਦੀ ਭਰੀ ਹੈ, ਲੌਕ ਖੁੱਲ ਜਾਂਦਾ, ਕੁੰਡੀ ਲੱਗੀ ਹੁੰਦੀ, ਕੁੰਡੀ ਖੁੱਲ ਜਾਂਦੀ।
ਹਾਂ, ਨਹੀਂ ਖੁੱਲਦੇ ਨਹੀਂ।
ਹੁਣ ਜੇ ਖੋਲਾਂਗੇ ਖੁੱਲੂ, ਨਹੀਂ ਤਾਂ ਖੁੱਲਦੀ ਨਹੀਂ ਜੀ। ਹਾਂਜੀ ਹਾਂਜੀ
ਸਹੀ ਗੱਲ, ਇਹ ਚੀਜ਼ਾਂ ਬਈ ਜ਼ਰੂਰੀ ਨੇ ਨਾ, ਧਿਆਨ 'ਚ ਰੱਖਣੀਆਂ ਜ਼ਰੂਰੀ ਨੇ।
ਹਾਂਜੀ।
ਤੇ ਬਾਕੀ ਵੀਰੇ ਮੈਨੂੰ ਹੋਰ ਦੱਸਿਓ ਗੱਲ, ਇੱਕ ਵਾਰੀ ਤਾਂ ਆਪਣੀ ਇਹ ਲੋਕੇਸ਼ਨ ਦੱਸਿਓ, ਆਪਾਂ ਕਿੱਥੇ 'ਚ ਖੜੇ ਆ।
ਇਹ ਜੀ ਬਠਿੰਡੇ ਦਾ ਲਾਸਟ ਪਿੰਡ ਆ, ਬਿਲਕੁਲ ਬਠਿੰਡੇ ਦਾ ਲਾਸਟ ਪਿੰਡ ਹੈ। ਇਹ ਤੋਂ ਬਾਅਦ ਮਾਨਸਾ ਸ਼ੁਰੂ ਹੋ ਜਾਂਦਾ ਜੀ। ਪਿੰਡ ਦਾ ਨਾਂ ਘੁੰਮਣ ਕਲਾਂ ਜੀ।
ਇਹ ਤੋਂ ਬਾਅਦ ਮਾਨਸਾ, ਇਹ ਮੌੜ ਮੰਡੀ ਤੋਂ ਮਾਨਸਾ ਰੋਡ ਦੇ ਉੱਪਰ ਪਿੰਡ ਪੈ ਜਾਂਦਾ।
ਹਾਂਜੀ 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 ਹਾਂਜੀ। ਬਠਿੰਡਾ ਮਾਨਸਾ ਦੇ ਉੱਪਰ ਪਿੰਡ ਆ ਜੀ ਇਹ, ਰੋਡ ਤੇ।
ਓਕੇ, ਠੀਕ ਹੈ ਜੀ। ਤੇ ਬਾਕੀ ਮਿੱਤਰੋ ਤੁਹਾਨੂੰ ਨਾ ਜਿਵੇਂ ਦੱਸ ਤੁਸੀਂ, ਬਾਕੀ ਬਈ ਹੋਰ ਗੱਲ ਹੁੰਦੀ, ਕਈ ਵਾਰ ਕੋਈ ਭਰਾ ਕਹੇ ਵੀ ਤੁਸੀਂ ਤਾਂ ਹੈਵੀ ਟਰਾਲੀਆਂ ਬਣਾਉਣੇ ਹੋ, ਕਿਸੇ ਨੂੰ ਥੋੜੀ ਮੋਟੀ ਹਲਕੀ ਜਾਂ ਕੋਈ ਘੱਟ ਮਤਲਬ ਸਾਈਜ਼ ਦੇ ਵਿੱਚ ਬਣਾ ਦੋਗੇ ਜਿੱਦਾਂ ਦੀ ਕਹਿਣਗੇ।
ਬਣਾ ਦਾਂਗੇ ਚਾਹੇ ਜੀ ਆਖੋਗੇ ਬਣਾ ਹਾਂ। ਹਾਂਜੀ ਹਾਂਜੀ।
ਓਕੇ, ਤਾਂ ਮੈਂ ਇਧਰਲੇ ਪਾਸੇ ਵੀ ਦਿਖਾ ਦੇ ਬਈ, ਆਪਾਂ ਆਹ ਵੀ ਟਰਾਲੀਆਂ ਦੱਸੀਏ ਕਿੰਨਾ ਕਿੰਨਾ ਸਾਈਜ਼ ਦੇ ਵਿੱਚ ਖੜੀਆਂ ਨੇ। ਜਿਵੇਂ ਆਹ ਕਿੰਨੇ ਸਾਈਜ਼ ਦੇ ਵਿੱਚ ਆ ਬਈ?
ਇਹ 11 6 2.25 ਹੈ ਜੀ, ਇਹ ਦੋ ਟਰਾਲੀਆਂ।
ਅੱਛਾ ਜੀ,
ਇਹ ਟਰਾਲੀਆਂ ਜਾਣੀਆਂ ਸ਼ਿਵਾਣੀ ਜੀ ਇੱਥੋਂ।
ਸ਼ਿਵਾਣੀ।
ਹਾਂ, ਉੱਥੇ ਆਪਣਾ ਦਿੱਲੀ ਤੋਂ ਉਰੇ ਜੀ 100 ਕਿਲੋਮੀਟਰ ਇਹ।
ਓਕੇ ਓਕੇ। ਇਹ ਕਿੰਨੇ ਕੁ ਦੇ ਵਿੱਚ ਫਿਰ ਆਪਾਂ ਰੈਡੀ ਕਰਕੇ ਦਿੱਤੀ ਆ ਬਾਈ?
ਇਹ 1,60,000 ਚ ਦਿੱਤੀ ਹੈ ਜੀ। ਟੋਪੀ ਲੱਗੀ ਹੈ ਉੱਪਰ, ਤੂੜੀ ਵਾਲੀ ਤਿਆਰ ਆ ਬਿਲਕੁਲ ਜੀ।
ਓਕੇ, 1,60,000 ਦੇ ਵਿੱਚ।
ਹਾਂ, ਇਹ ਜਿਸਤੀ ਹੈ ਸਾਰੀ ਜੀ।
ਠੀਕ ਹੈ ਜੀ।
ਇਹ ਸਾਈਡਾਂ ਵੀ ਜਿਸਤੀ ਹੈ, ਥੱਲੇ ਵੀ ਜਿਸਤੀ ਹੈ ਇਹਨੂੰ।
ਓਕੇ, ਮਤਲਬ 5 ਸਾਲ ਦੀ ਗਰੰਟੀ ਵਾਲਾ ਪੰਪ ਲਾ ਕੇ ਦਿੱਤਾ ਤੇ ਜਿਵੇਂ ਕਹਿੰਦੀ ਜਿੰਨਾ ਚਿਰ ਬੰਦਾ ਰੱਖੂ ਉਹ ਹਿੱਸਾ ਲਾ ਕੇ ਦਿੱਤਾ।
ਹਾਂਜੀ ਹਾਂਜੀ। ਉਹ ਹਿੱਸਾ ਲਾ ਕੇ ਦਿੱਤਾ ਜੀ।
ਠੀਕ ਹੈ ਜੀ। ਤੇ ਸਮੇਤ ਰਿਮ ਟਾਇਰ ਟੂਰ ਸਾਰਾ ਪਾਈ ਦਿੱਤੀ ਆ।
ਤੇ ਚਾਸੀ ਇਹਨੂੰ, ਚਾਸੀ ਚੈਨਲ ਸਾਰਾ MC ਦਾ ਲੱਗਿਆ ਜੀ ਇਹਨੂੰ।
ਅੱਛਾ,
ਛੋਟਾ ਚੈਨਲ ਵੀ, ਵੱਡਾ ਚੈਨਲ ਵੀ।
ਹਾਂਜੀ,
ਚੈਨਲ ਇਹਦਾ ਫੁੱਟ ਦਾ ਪੀਸ ਵੀ ਨਹੀਂ ਜਿਹੜਾ ਬਿਨਾਂ MC ਤੋਂ ਲੱਗਿਆ ਹੋਵੇ ਜੀ।
ਓਕੇ ਓਕੇ ਓਕੇ,
ਤੇ ਚਾਦਰ ਸਾਰੀ ਇਹਨੂੰ ਜਿਸਤੀ ਲੱਗੀ ਹੋਈ ਹੈ ਜੀ, SR ਦੀ।
ਠੀਕ ਹੈ ਜੀ। SR ਦੀ।
ਹਾਂਜੀ ਹਾਂਜੀ,
ਓਕੇ। ਤੇ ਟਾਇਰ ਵੀ ਆਪਾਂ ਸਮੇਤ ਵਿੱਚ ਹੀ ਪਾ ਕੇ ਦਿੱਤੇ ਆ, ਰਿਮ ਸਾਰਾ ਕੁਛ, 1,60,000 ਦੀ ਇੱਕ ਟਰਾਲੀ।
ਕੰਪਲੀਟ, ਹਾਂ ਕੰਪਲੀਟ ਤਿਆਰ ਕਰਕੇ ਦਿੱਤੀ ਹੈ। ਹਾਂਜੀ ਹਾਂਜੀ ਹਾਂਜੀ।
ਓਕੇ। ਤੇ ਜਿਹੜੀਆਂ ਵੀਰੇ ਇੱਧਰ ਖੜੀਆਂ ਨੇ ਆਹ ਇਹਦੇ ਜਿਵੇਂ ਹਿੱਸਾ ਫਿੱਟ ਕਰਨ ਵਾਲਾ ਹਨਾ।
ਹਾਂ, ਇਹਦੇ ਫਿੱਟ ਕਰਨ ਵਾਲਾ ਹਿੱਸਾ ਜੀ। ਇਹ ਥੋੜੀ ਜਿਹੀ ਹਲਕੀ ਹੈ ਟਰਾਲੀ ਜੀ, ਇਹਦਾ 15 ਕੁਆਂਟਲ weight ਹੈ ਜੀ ਟਰਾਲੀ ਦਾ।
ਓਕੇ। ਅਸੀਂ ਇਹਦਾ 15 ਕੁਇੰਟਲ weight ਹੈ।
ਹਾਂ, ਇਹ ਆਪਾਂ ਜੇ ਕੋਈ ਗਾਹਕ ਨੇ ਲੈਣਾ ਚਾਹੀ ਤਾਂ 1,30,000 ਦੀ ਟਰਾਲੀ ਦੇ ਦਾਂਗੇ ਜੀ, ਕੰਪਲੀਟ ਜੀ।
1,30,000 ਦੀ। ਬਈ ਯਾਰ ਤੁਸੀਂ weight ਘੱਟ ਦੱਸਦੇ ਹੋ, ਮੈਨੂੰ ਲੱਗਦਾ ਹੈਵੀ ਹੋਊ ਉਹਨਾਂ ਨਾਲੋਂ ਹਨਾ, ਟਰਾਲੀ ਤਾਂ ਪੂਰੀ ਹੈਵੀ ਹੈ।
ਨਾ ਹੈਵੀ ਹੈ ਟਰਾਲੀ ਤਾਂ ਜੀ। ਹਾਂਜੀ ਹਾਂਜੀ। ਚਾਸੀ ਇਹਦੇ ਵੀ MC ਦੀ ਲੱਗੀ ਹੈ ਜੀ, ਜਿਸਤੀ ਚਾਦਰ ਲੱਗੀ ਇਹਦੇ ਵੀ।
ਅੱਛਾ, ਇਹਦਾ ਕਿੰਨਾ ਕੁ weight ਆਹ ਦੱਸਿਆ ਤੁਸੀਂ ਨੇ ਸਾਈਜ਼?
ਇਹਦਾ 15, ਇਹਦਾ 11 ਸੇ 2.25 ਹੈ ਜੀ ਇਹ।
ਓਕੇ,
15.5 ਕੁਆਂਟਲ weight ਹੋਊ ਜੀ ਇਹਦਾ।
15.5 ਕੁਇੰਟਲ।
ਹਾਂਜੀ, ਇਹ ਵੀ ਸੇਮ ਇਹਦੀ ਭੈਣੀ ਹੈ ਜੀ।
ਤੇ ਜਿਹੜੀ ਆਹ ਖੜੀਆਂ ਨੇ ਜਿੱਧਰ? ਓਕੇ, ਇਹ ਵੀ ਮਤਲਬ ਬਿਲਕੁਲ ਆਪਾਂ ਇਹੀ ਗੱਲਬਾਤ ਉਹਨੂੰ ਬਣਾਉਣੀ ਆ, ਜਾਲੀ ਉਹਦੇ ਲਾਉਣੀ ਆ
ਹਾਂ ਹਾਂਜੀ ਹਾਂਜੀ। ਆਹ ਸ਼ਿਪ ਵਾਲੀ ਖੜੀ ਹੈ ਜੀ ਇਹ ਤੋਂ ਬਾਅਦ ਫਰੇ।
ਆਹ ਵਾਲੀ।
ਹਾਂ, ਇਹਦਾ ਹਿੱਸਾ 5 ਇੰਚੀ ਲੱਗਿਆ ਜੀ ਇਹਨੂੰ।
ਠੀਕ ਹੈ ਜੀ,
ਹਾਂ, ਇਹਨੂੰ ਹਿੱਸਾ 5 ਇੰਚ, ਇਹਦਾ 18 ਕੁਆਂਟਲ weight ਹੈ ਟਰਾਲੀ ਦਾ ਜੀ।
ਠੀਕ ਹੈ ਜੀ।
ਹਾਂਜੀ, ਇਹ ਜੀ ਜਾਜੀ ਫਰਸ਼ ਲੱਗਿਆ ਜੀ, weight 18 quintal ਹੈ।
ਬਾਕੀ ਬਈ ਜੇ ਕੋਈ ਕਹੇ ਵੀ ਪ੍ਰੋਪਰ ਡਾਲਾ ਪੂਰਾ ਖੁੱਲਦਾ ਰੱਖਣਾ, ਆਪਾਂ ਉਹ ਵੀ ਕਰ ਦਾਂਗੇ ਹਨਾ।
ਹਾਂ ਹਾਂ, ਜਿਵੇਂ ਆਖੋ ਜੀ ਗਾਹਕ ਉਵੇਂ ਹੀ ਕਰ ਦਿੰਦੇ ਆਪਾਂ।
ਠੀਕ ਹੈ ਜੀ। ਬਾਕੀ ਦੂਸਰੀਆਂ ਟਰਾਲੀ ਤੁਸੀਂ ਦੱਸਿਆ ਸੀ ਉਧਰ ਵੀ ਖੜੀਆਂ ਨੇ ਆਪਣੀਆਂ।
ਹਾਂ ਹਾਂ, ਉਧਰ ਵੀ ਖੜੀਆਂ ਜੀ।
ਤੇ ਲੈ ਮਿੱਤਰੋ ਜੁੜੇ ਰਹੋ ਨਾ, ਤੁਹਾਨੂੰ ਹੋਰ ਵੀ ਦੱਸਾਂਗੇ ਤੁਸੀਂ ਕੋਈ ਟਰਾਲੀ ਬਾਈ ਉਹਨਾਂ ਤੋਂ ਤਿਆਰ ਕਰਵਾਉਣੀ ਆ।
ਵਰਕਸ਼ਾਪਾਂ ਦੋ ਆ ਨਾ ਜੀ, ਉਧਰ ਹਿੱਸੇ ਬਣਦੇ, ਰਿਮ ਬਣਦੇ, ਟਰਾਲੀ ਵੀ ਨਾਲ ਉਧਰ ਬਣਦੀ ਹੈ ਜੀ।
ਤੇ ਲੈ ਮਿੱਤਰੋ ਦੂਜੀ ਵਰਕਸ਼ਾਪ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਜਿੱਧਰ ਹਿੱਸੇ ਤਿਆਰ ਹੁੰਦੇ ਆ ਨਾ ਬਾਈ।
ਹਾਂਜੀ ਹਾਂਜੀ, ਹਿੱਸੇ ਤੇ।
ਓਕੇ, ਆਪਾਂ ਪਹੁੰਚ ਗਏ ਅੱਜ ਹੁਣ ਦੂਸਰੀ ਵਰਕਸ਼ਾਪ ਤੇ ਜਿਹੜੀ ਪਹਿਲਾਂ ਦੀ ਬਾਈ ਹਨਾ। ਬਾਈ ਉਹਨਾਂ ਨੇ ਇੱਥੋਂ ਕੰਮ ਸਟਾਰਟ ਕੀਤਾ ਤੇ ਕੰਮ ਅੱਜ ਵੀ ਇੱਥੇ ਵੀ ਚੱਲਦਾ।
ਹਾਂਜੀ ਹਾਂਜੀ,
ਤੇ ਬਾਈ ਕਿੰਨੀਆਂ ਟਰਾਲੀਆਂ ਤਿਆਰ ਹੋ ਰਹੀਆਂ ਨੇ ਇੱਧਰ?
ਇੱਥੇ ਤਿੰਨ ਟਰਾਲੀਆਂ ਤਿਆਰ ਹੋਈ ਜਾਂਦੀਆਂ ਜੀ।
ਮਿੱਤਰੋ ਤਿੰਨ ਟਰਾਲੀਆਂ ਇੱਧਰ ਤਿਆਰ ਹੋਈ ਜਾਂਦੇ ਨੇ, ਉਧਰ ਤਾਂ ਕੋਈ ਅੰਤ ਹੀ ਨਹੀਂ।
ਹਾਂਜੀ ਹਾਂਜੀ
ਉਧਰ ਤਾਂ ਜਿਵੇਂ ਕਹਿੰਦੀ ਵੀ ਡੇ ਨਾਈਟ ਹੀ ਕੰਮ ਚੱਲਦਾ। ਤੇ ਬਈ ਆਹ ਮਸ਼ੀਨਾਂ ਕਹਿੰਦੇ ਸੀ ਤੁਸੀਂ ਐ?
ਹਾਂਜੀ ਹਾਂਜੀ, ਇਹ ਤੇ ਹਿੱਸੇ ਬਣਦੇ ਜੀ।
ਅੱਛਾ, ਇਹ ਤੇ ਆਪਣੇ ਹਿੱਸੇ ਤਿਆਰ ਹੁੰਦੇ ਆ, ਹਿੱਸੇ ਨੂੰ ਜਿਵੇਂ ਖਰਾਦਿਆ ਜਾਂਦਾ ਜਿਵੇਂ ਉਹ।
ਹਾਂਜੀ ਹਾਂਜੀ। ਹਾਂ, ਖਰਾਦਿਆ ਜਾਂਦਾ, ਇਹਦਾ ਸਾਈਜ਼ ਬਣਦਾ, ਫਿਰ ਇਹਦੀ ਚੂੜੀ ਪੈਂਦੀ ਹੈ ਜੀ।
ਅੱਛਾ, ਪਹਿਲਾਂ ਸਾਈਜ਼ ਬਣਦਾ ਫਿਰ ਚੂੜੀ, ਮਤਲਬ ਇੱਥੇ ਤੁਸੀਂ ਸਾਰਾ ਕੰਮ ਹੀ ਇੱਥੇ ਕਰਦੇ ਹੋ।
ਹਾਂਜੀ ਹਾਂਜੀ
ਓਕੇ ਓਕੇ। ਕੱਲੀ ਹੱਬ ਜਿਵੇਂ ਕਹਿੰਦੀ ਟਾਟਾ ਦੀ ਲਾਉਣੀ ਹੋ, ਬਾਕੀ ਸਾਰਾ ਕੰਮ ਆਪਣਾ ਹੀ ਆ।
ਹਾਂਜੀ ਹਾਂਜੀ, ਬਾਕੀ ਸਾਰਾ ਹੱਥੀਂ ਕੰਮ ਹੁੰਦਾ ਜੀ।
ਓਕੇ ਓਕੇ, ਤਾਂ ਹੀ ਫਿਰ ਤੁਹਾਡੀ ਜ਼ਿੰਮੇਵਾਰੀ ਜਿਵੇਂ ਕਹਿੰਦੀ ਵੱਧ ਹਨਾ।
ਹਾਂਜੀ, ਤਾਂ ਹੀ ਲੰਮੀ ਆਪਣੀ ਗਰੰਟੀ ਹੈ ਜੀ।
ਹਾਂ, ਤਰ ਮੈਂ ਆਹ ਦੇਖੀ ਆਹ ਦੇ ਕਿੰਨੇ ਹਿੱਸੇ ਬਈ ਉਹਨਾਂ ਨੇ ਜਿਵੇਂ ਕਹਦੀ।
ਆਹ 4 ਇੰਚੀ ਹੈ ਜੀ, ਜੇ 5 ਪਾਉਣਾ ਕਿਸੇ ਨੇ ਉਹ 5 ਉਧਰ ਪਏ ਬਣੇ ਹੋਏ ਜੀ।
ਅੱਛਾ, 5 ਇੰਚੀ ਵੀ ਪਿਆ।
ਹਾਂਜੀ ਹਾਂਜੀ,
ਤੇ ਕਈ ਵਾਰੀ ਜਿਵੇਂ ਉਹ ਕਹਿੰਦੇ ਵੀ ਅਗਲਾ ਰੇਲ ਵਾਲਾ ਹਿੱਸਾ ਕੋਈ ਉਹ ਨਹੀਂ ਤੁਸੀਂ ਵਰਤਦੇ?
ਉਹ ਵੀ ਹੁੰਦਾ, ਉਹ ਵੀ ਤਿਆਰ ਹੁੰਦਾ ਜੀ, ਜਿਵੇਂ ਉਹ ਥੱਲੇ ਪਿਆ ਜੀ ਉਹਨਾਂ ਦੇ, ਬਾਕੀ ਉਧਰ ਵੀ ਪਿਆ, ਉਹ ਬਣਿਆ ਪਿਆ ਥੱਲੇ ਜੀ।
ਅੱਛਾ, ਹਾਂ, ਉਹ ਪਿਆ ਥੋੜਾ ਜਿਹਾ ਖਰਾਬ ਦੇ ਹੇਠਾਂ ਆਇਆ ਹੋਇਆ ਹਨਾ।
ਹਾਂ ਹਾਂ,
ਤੇ ਬਾਕੀ ਆਹ ਦੇ ਜਿਵੇਂ ਆ ਇਹ ਕੰਪਲੀਟ ਹੈ, ਇਹ ਕੰਪਲੀਟ ਹੈ ਜਮਾ ਹਨਾ।
ਇਹ ਜਿਵੇਂ ਐ ਐ ਤਿਆਰ ਹੋ ਜਾਂਦਾ ਜੀ ਆ ਕੇ। ਹਾਂਜੀ ਹਾਂਜੀ,
ਇਹ ਕਿਹੜੀ ਟਰਾਲੀ ਚ ਪਾ ਰਹੇ ਹੋ ਇਹਦੇ ਵਿੱਚ ਵੀਰੇ?
ਇਹ ਉਹ ਚ ਪਊਗਾ ਜੀ ਡਬਲ ਟਾਇਰ 'ਚ।
ਅਸੀਂ ਇਹਦੇ ਵਿੱਚ
ਹਾਂ, 12 6.5 ਹੈ ਜੀ ਉਹ, 10 ਇੰਚੀ ਚਾਸੀ ਹੈ ਜੀ।
ਅਸੀਂ 12 6.5 ਹੈ ਜੀ, 10 ਇੰਚੀ ਚਾਸੀ ਦੇ ਵਿੱਚ ਜਿਹੜਾ ਪਾਏ ਹਿੱਸਾ ਲਾਉਣਾ।
ਹਾਂਜੀ ਹਾਂਜੀ,
ਓਕੇ, ਇਹਨੂੰ ਕਾਲੀ ਚਾਦਰ ਲੱਗੀ ਹੋਈ ਆ ਬਾਈ ਹਨਾ।
ਇਹਨੂੰ ਕਾਲੀ ਚਾਦਰ ਲੱਗੀ ਹੈ ਜੀ।
ਓਕੇ ਓਕੇ,
ਇਹਦਾ 24 ਕੁਆਂਟਲ weight ਬਣੂਗਾ ਜੀ।
ਅਸੀਂ ਤਾਂ 24 ਕੁਇੰਟਲ weight ਬਣ ਜੂ। ਇਹ ਆ ਗਈ ਮਤਲਬ ਆਪਣੇ 10 ਇੰਚੀ ਉਹਦੇ ਵਿੱਚ ਗਾਡਰਾਂ 'ਚ।
10 ਇੰਚੀ ਚਾਸੀ ਹੈ ਜੀ, MC ਦਾ ਚੈਨਲ ਲੱਗਿਆ ਇਹਨੂੰ ਸਾਰਾ, 2 ਕਿਲੋ ਵਾਲਾ ਬੱਤਾ ਲੱਗਿਆ ਥੱਲੇ ਜੀ।
ਓਕੇ, 2 ਕਿਲੋ ਦਾ ਪੱਤਾ, ਫਿਰ ਤਾਂ ਕਾਫੀ ਜ਼ਿਆਦਾ ਹੈਵੀ ਕਰਾਈ ਆ।
ਹਾਂਜੀ ਹਾਂਜੀ ਹਾਂਜੀ।
ਇਹ ਸਿੱਧੇ ਡਾਲੇ ਚ ਕਿ ਬਈ ਉਹ ਚ?
ਇਹ ਨਹੀਂ ਜੀ, ਦੋ ਡਾਲੀ, ਇਹ ਵੀ ਫਤਿਹਾਬਾਦ ਜਾਣੀ ਹੈ ਜੀ ਇਹ ਟਰਾਲੀ।
ਅੱਛਾ, ਫਤਿਹਾਬਾਦ। ਇਹ ਜਿਹੜਾ ਬਈ ਤੁਹਾਡਾ ਵਾਲਾ ਇਧਰਲੀ ਸਾਈਡ ਹੈ, ਮੇਰੇ ਹਿਸਾਬ ਨਾਲ ਇਹ ਜ਼ਿਆਦਾ ਡਾਲਾ ਇਹ ਪਸੰਦ ਕਰਦੇ ਆ, ਡਬਲ ਡਾਲਾ।
ਹਾਂਜੀ, ਸਾਰੇ ਡਬਲ ਡਾਲਾ ਚੱਲਦਾ ਸਾਡੇ।
ਸਾਡੇ ਉਧਰ ਸੰਗਰੂਰ ਵਾਲੀ ਸਾਈਡ ਤਾਂ ਮਤਲਬ ਵੱਡਾ ਡਾਲਾ ਚੱਲਦਾ ਹਲੇ ਵੀ।
ਹਾਂਜੀ ਹਾਂਜੀ, ਤੁਹਾਡੇ ਉਧਰ ਉਹ ਚੱਲਦਾ ਜੀ।
ਹਾਂ, ਬਾਕੀ ਹੋਰ ਵੀ ਆ, ਸਾਡੇ ਉਧਰ ਡਬਲ ਚੱਕੀਆਂ ਜਿਵੇਂ ਕਿ ਟਰਾਲੀਆਂ ਜ਼ਿਆਦਾ ਹਨਾ ਟਾਇਰਾਂ ਨੂੰ ਪਸੰਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਇੱਧਰ ਸਿੰਗਲ ਵੀ ਚੱਲੀ ਜਾਂਦੀਆਂ ਨੇ।
ਹਾਂ, ਸਾਡੇ ਸਿੰਗਲ ਚੱਲਦੀ ਹੈ ਜੀ।
ਤੇ ਆਹ ਵੀ ਰੈਡੀ ਹੋ ਰਹੀ ਆ ਬਈ ਹੈ, ਇਹ 1200 ਹੈ।
ਹਾਂ, ਇਹ 12 6 ਹੈ ਜੀ। ਹਾਂ, ਉਹ 11, ਅੱਗੇ ਵਾਲੀ 11 6 ਹੈ ਜੀ।
ਓਕੇ, ਤੇ ਇਹ 1100 ਹੈ।
ਹਾਂਜੀ ਹਾਂਜੀ।
ਤੇ ਜਿਹੜੀ ਆਹ ਮਸ਼ੀਨ ਤੇ ਬਈ ਫਿਰ ਤੁਸੀਂ ਕੀ ਤਿਆਰ ਕਰ, ਅਸੀਂ ਇੱਧਰ ਰਿਮ ਤਿਆਰ ਕਰਦੇ ਹੋ?
ਇਹ ਰਿਮ ਤਿਆਰ ਹੁੰਦੇ ਜੀ ਇਹ 'ਚ। ਹਾਂ, ਰਿਮ ਦਾ ਵੈਸੇ ਉਹੀ ਹੁੰਦਾ ਜੀ, ਇਹਦੀ ਪਲੇਟ ਪੱਟ ਕੇ ਨਾ, ਇਹ ਸਿੰਗਲ ਟਾਇਰੀ ਸੈਂਟਰ ਪਲੇਟ ਤਾਂ ਵੱਜਦੀ, ਇਹਦੀ ਪਲੇਟ ਪੱਟ ਕੇ ਜੀ ਅਸੀਂ ਉਹੀ ਪਲੇਟ ਲਾਉਂਦੇ।
ਹਾਂਜੀ,
ਇੱਕ ਤਾਂ ਦੇਸੀ ਲਾਉਂਦੇ ਜਿਹੜੀ ਸ਼ਿਪ ਵਾਲੀ ਪਲੇਟ ਲਾਉਂਦੇ ਹੁੰਦੇ ਆ, ਅਸੀਂ ਉਹੀ ਪਲੇਟ ਦੁਬਾਰਾ ਲਾਉਂਦੇ ਜੀ।
ਹਾਂਜੀ ਹਾਂਜੀ, ਓਕੇ।
ਹਾਂਜੀ, ਰਿਮ ਉਹੀ ਹੈ ਜੀ, ਪਲੇਟ ਇਹਦੀ ਵੱਢ ਕੇ, ਇੱਧਰੋਂ ਵੱਢ ਕੇ ਇੱਕ ਪਾਸੇ ਪਲੇਟ ਲਾ ਕੇ ਉਹੀ ਪਲੇਟ ਲੱਗਦੀ ਹੈ ਰੀਜਨਲ ਦੀ ਰੀਜਨਲ ਜੀ।
ਮਤਲਬ ਰਿਮ ਤਾਂ ਇਹ ਉਹੀ ਆਪਣੇ ਟਰੱਕ ਵਾਲੇ ਹੁੰਦੇ ਆ। ਓਕੇ, ਇਹਦੇ ਨਾਲ ਫਿਰ ਮਜ਼ਬੂਤੀ ਬਣ ਜਾਂਦੀ ਇੱਕ ਤਾਂ।
ਮਜ਼ਬੂਤੀ ਬਣ ਜਾਂਦੀ ਹੈ ਜੀ ਇਹਦੇ ਨਾਲ, ਜਾਣੀ ਕਿ ਇੱਕ ਤਾਂ ਟਾਇਰ ਚੌੜਾ ਹੋ ਜਾਂਦਾ ਜੀ। ਤੇ ਜੇ ਆਪਾਂ ਡਬਲ ਟਾਇਰ ਪਾਈਏ, ਡਬਲ ਤਾਂ ਉਹੀ ਰਿਮ ਤਿਆਰ ਕਰੂ ਜੀ, ਲੋਡ ਆਊ ਆਪਾਂ ਨੂੰ।
ਠੀਕ ਹੈ ਜੀ,
ਤੇ ਜੇ ਆਪਾਂ ਸਿੰਗਲ ਪਾਈਏ, ਸਿੰਗਲ ਆਪਾਂ ਨੂੰ ਸੈਂਟਰ ਪਲੇਟ ਲਾਉਣੀ ਪਊ ਇਹ।
ਲਾਉਣੀ ਪਊ।
ਹਾਂਜੀ ਹਾਂਜੀ
ਓਕੇ ਓਕੇ, ਚਲੋ ਬਾਕੀ ਇਹ ਚੀਜ਼ਾਂ ਵੀ ਜਿਵੇਂ ਕਹਦੀ ਬਈ ਤੁਹਾਡੀ ਜਿਵੇਂ ਤੁਹਾਡਾ ਕੰਮ ਤੇ ਇਹੀ, ਇਹਦੇ ਕਰਕੇ ਜ਼ਰੂਰੀ ਵੀ ਆ ਹਨਾ, ਇਹ ਚੀਜ਼ਾਂ ਗੱਲਾਂ 'ਚ ਧਿਆਨ ਰੱਖਣੀਆਂ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਆਪਣਾ ਲੋਕੇਸ਼ਨ ਤੁਸੀਂ ਦੱਸ ਹੀ ਦਿੱਤੀ ਬਾਈ ਹਨਾ, ਤੇ ਆਪਣਾ ਮੋਬਾਈਲ ਨੰਬਰ ਦੱਸਿਓ ਵੀਰੇ ਮਿਸਤਰੀ।
ਹਾਂਜੀ ਹਾਂਜੀ। ਮੋਬਾਈਲ 9464354232 ਹੈ ਜੀ।
ਓਕੇ, ਤੇ ਹੋਰ ਕੋਈ ਨੰਬਰ ਇਹ ਆਪਣਾ?
ਹਾਂ, ਇੱਕ ਹੋਰ ਆ ਜੀ, 9463337242।
ਓਕੇ, ਤੇ ਮਤਲਬ ਕਿੰਨੇ ਟਾਈਮ ਤੋਂ ਲੈ ਕੇ ਕਿੰਨੇ ਟਾਈਮ ਤੱਕ ਤੁਹਾਨੂੰ ਸੱਜਣ ਫੋਨ ਕਰਨ, ਕਿ 24 ਘੰਟੇ ਸਰਵਿਸ ਆ?
ਜਦੋਂ ਮਰਜ਼ੀ ਕਰ ਸਕਦੇ ਜੀ, ਜਦੋਂ ਮਰਜ਼ੀ।
ਜਦੋਂ ਮਰਜ਼ੀ।
ਹਾਂਜੀ ਹਾਂਜੀ,
ਓਕੇ, ਲੈ ਮਿੱਤਰੋ ਕਰਿਓ ਸੰਪਰਕ, ਆਪਾਂ ਨੰਬਰ ਬਾਕੀ ਮਿਸਤਰੀ ਦਾ ਸਕਰੀਨ ਤੇ ਚਲਾਤਾ, ਤੁਹਾਨੂੰ ਦੱਸਤਾ ਵੀ 2005-6 ਤੋਂ ਲੈ ਕੇ ਬਾਈ ਹੋਰੀ ਟਰਾਲੀਆਂ ਦਾ ਕੰਮ ਕਰਦੇ ਨੇ। ਤੁਸੀਂ ਜੇ ਤੁਹਾਨੂੰ ਕੱਲ੍ਹ ਨੂੰ ਵੀ ਟਰਾਲੀ ਚਾਹੀਦੀ ਹੈ ਤਾਂ ਤੁਸੀਂ ਅੱਜ ਸਾਈ ਵੀ ਕਰ ਸਕਦੇ ਹੋ, ਤਾਂ ਵੀ ਲਿਜਾ ਸਕਦੇ ਹੋ।
ਜਦੋਂ ਮਰਜ਼ੀ।
ਵੈਸੇ 40-50 ਟਰਾਲੀਆਂ ਬਾਈ ਉਹਨਾਂ ਲਵੇ ਰੈਡੀ ਨੇ, ਤੁਸੀਂ ਆ ਕੇ ਵੀ ਲਿਜਾ ਸਕਦੇ ਹੋ ਨਾ ਬਾਈ। ਕਰੋ ਸੰਪਰਕ।